ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਦਿਖਾਉਣੀ ਹੈ, ਗੱਭਣ ਸੂਣ ਨੂੰ ਰੈਡੀ ਆ। ਡਿਟੇਲ ਇਹਦੇ ਬਾਰੇ ਸਾਰੀ ਪੁੱਛਾਂਗੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਬਲਕਰਨ ਸਿੰਘ ਜੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਆਊਟਲੈਟ ਦੇ ਨਜ਼ਦੀਕ ਆ ਗਿਆ ਘਰ ਆਪਣਾ ਜਮਾ ਹਨਾ, ਚੱਠੋ ਕੇ ਕੋਠੇ।
ਚ- ਚੱਠੋ ਕੇ ਕੋਠੇ ਬਾਈ ਦੇ। ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠੱਤਰ ਇੱਕ ਸੌ ਉਣੰਜਾ ਉਣਹੱਤਰ ਦੋ ਸੌ ਸੱਤ।
ਅਠੱਤਰ ਇੱਕ ਸੌ ਉਣੰਜਾ
ਉਣਹੱਤਰ ਦੋ ਸੌ ਸੱਤ।
ਉਣਹੱਤਰ ਦੋ ਸੌ ਸੱਤ।
ਦੂਜਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਅਠੱਤੀ
ਚੁਰਾਨਵੇਂ ਛੇ ਸੌ ਅਠੱਤੀ ਇਕਾਹਠ ਨੌ ਸੌ ਸੋਲਾਂ।
ਇਕਾਹਠ ਨੌ ਸੌ ਸੋਲਾਂ। ਹਾਂਜੀ।
ਜਿਹੜਾ ਅੱਜ ਆਪਾਂ ਨੀਲੀ ਰਾਵੀ ਝੋਟੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂ ਰਹੀ ਹੈ?
ਦੂਜਾ ਸੂਆ ਸੂਈ ਹੈ।
ਦੂਜਾ ਸੂਆ, ਦਿਨ ਕਹਿ ਲੈਂਦੀ ਆ ਸੂਣ ਦੇ ਜੀ?
ਦਿਨ ਹਜੇ ਲੈ ਜੂ ਦਸ
ਠੀਕ ਹੈ, ਦਸ ਕੁ ਦਿਨ ਸੂਣ ਚ ਬਾਕੀ ਆ।
ਹਾਂ,
ਇਹ ਆਪਣੀ ਘਰ ਦੇ ਲਿਆਏ ਸੀ ਆਪਾਂ?
ਘਰ ਦੀ ਕੱਟੀ ਪਾਲੀ ਹੋਈ ਆ ਜੀ।
ਠੀਕ ਆ, ਦੂਸਰਾ ਸੂਆ ਇਸ ਵਾਰ ਸੂ ਰਹੀ ਆ।
ਹਾਂ ਜੀ।
ਠੀਕ ਆ, ਇਹ ਆਪਣੇ ਆ ਘਰ ਦੇ ਰਵੇ ਇਹਦੇ ਤੋਂ ਆ ਗਈ ਹਨਾ?
ਆਹ ਮੱਝਾਂ ਤੋਂ ਗਾਹਾਂ ਆ ਗਈ।
ਠੀਕ ਹੈ, ਜਿਹੜੀ ਆਪਾਂ ਲੰਡੀ ਮੱਝ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਪਿਆ ਹੁਣੇ?
ਇਹ ਸਤਾਰਵਾਂ ਸੂਆ ਜੀ।
ਅੱਛਾ, ਇਹਦਾ ਰਵੱਈਆ ਸਾਰਾ ਆਪਣੇ ਕੋਲ।
ਇਹਦਾ ਗਾਹਾਂ ਤੁਰਿਆ ਆਉਂਦਾ ਕੱਟੀਆਂ ਦੀਆਂ ਕੱਟੀਆਂ।
ਠੀਕ ਹੈ, ਇਹਦੀ ਮੰਨ ਕੇ ਚਲੋ ਵੀ ਗਾਹਾਂ ਧੀ ਆ ਗਈ ਆ, ਕੀ ਮਤਲਬ ਜੀ?
ਜੇ ਇਹਦੀ ਧੀ ਦੀ ਕੱਟੀ ਆ ਗਾਹਾਂ।
ਅੱਛਾ, ਇਹਦੀ ਦੋਹਤੀ ਆ ਗਈ ਗਾਹਾਂ।
ਹਾਂ, ਦੋਹਤੀ ਆ ਜੀ।
ਇਹਦੇ ਕਹਿਣ ਦਾ ਭਾਵ ਫਿਰ ਧੀਆਂ ਵੀ ਬਹੁਤ ਸੇਲ ਕਰਦੇ ਹੋਣਗੇ ਆਪਾਂ।
ਧੀਆਂ ਇਹਦੀਆਂ ਕਰਤੀਆਂ ਜੀ ਦਸ ਬਾਰਾਂ ਤੇਰਾਂ ਬਾਰਾਂ ਤੇਰਾਂ ਝੋਟੀਆਂ ਸੇਲ ਕਰਤੀਆਂ ਨੇ।
ਅੱਛਾ, ਇਹਦੇ ਸੇਲ ਕਰਤੀਆਂ ਤੇ ਪਰ ਪੁੱਛੋ ਲੰਡੀ ਹੋ ਗਈ ਤੇ ਬੜੇ ਪਹਾੜੇ ਦਿਖਾਉਂਦੀ ਨਹੀਂ ਪਈ ਹਨਾ।
ਹਾਂ। ਨਹੀਂ, ਅਗਲਾ ਕਹੂ ਵੀ ਦਾ- ਸਾਰਾ ਪੰਜਵਾਂ ਛੇਵਾਂ ਸੂਆ ਹੋਊ।
ਠੀਕ ਹੈ, ਸੋ ਫਿਰ ਮੱਝ ਦੇ ਆਪਾਂ ਦਰਸ਼ਨ ਕਰ, ਥੱਲੇ ਮਿਲਕ ਮੇ ਦੇਖੋ ਫਿਰ ਮੋਟੀ ਜਾਂਦੀ ਪਈ ਆ ਤੇ ਵੀਡੀਓ ਥੋੜੀ ਲੰਬੀ ਹੋ ਜੂ ਆਪਣੀ, ਡਿਟੇਲ ਸਾਰੀ ਲੈ। ਹਾਲੇ ਵੀ ਬੁੱਢਾ ਪਣ ਸ਼ੋਅ ਕਰਨ ਲੱਗੀ ਨਹੀਂ ਹਨਾ।
ਆਹ ਰੇਤੇ ਤੇ ਛੱਡ ਦੇਣਾ, ਪੰਜ ਮਿੰਟ ਲਾਉਂਦੀ ਨਹੀਂ ਫਿਰ ਉਹਨੂੰ।
ਤੇ ਕਿਹੜਾ ਸੂਆ ਸੂਈ ਵੀ ਹੁਣੇ?
ਇਹ ਸਤਾਰਵਾਂ ਸੂਈ ਹੋਈ ਆਈ, ਅਠਾਰਵੇਂ ਨੂੰ ਗੱਭਣ ਕਰਾਈ ਸੀ, ਬੱਚਾ ਛੱਡ ਗਈ ਦੋ ਮਹੀਨੇ।
ਅੱਛਾ, ਆਹ ਬੱਚਾ ਇਹਦਾ ਸਤਾਰਵਾਂ ਸੂਆ।
ਹਾਂ, ਅਠਾਰਵੇਂ ਨੂੰ ਦੋ ਮਹੀਨੇ ਦਾ ਬੱਚਾ ਛੱਡ ਗਈ।
ਠੀਕ ਆ, ਹੁਣ ਦੁਬਾਰੇ ਗੱਭਣ ਕਰਾਈ ਆ।
ਹਾਂ।
ਤੇ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਇਹ?
ਇਹ ਦੁੱਧ ਜਵਾਨੀ ਵੇਲੇ ਤਾਂ ਦਿੱਤਾ ਹੀ ਚੌਦਾਂ ਪੰਦਰਾਂ ਕਿਲੋ, ਹੁਣ ਇੰਨੀ ਸੇਵਾ ਬਸ ਵੀ ਜਿੰਨਾ ਦੇਈ ਜਾਂਦੀ ਆਪਾਂ ਨੂੰ ਠੀਕ ਆ।
ਹੁਣ ਦਸ ਕਿਲੋ ਤੇ ਹੋਊ ਹਲੇ ਵੀ।
ਹਾਂ ਜੀ।
ਠੀਕ ਹੈ, ਇਹ ਜਿਹੜੀ ਕੱਟੀ ਆਪਾਂ ਦਿਖਾਈ ਹੈ ਝੋਟੀ ਅੱਜ, ਦੂਜਾ ਸੂਆ ਸੂਰੀ ਹੈ, ਇਹਦੇ ਰਵੇ ਚੋਂ ਆ ਗਈ ਹਨਾ।
ਹਾਂ ਜੀ। ਇਹਦੇ ਗਾਹਾਂ ਜੀ।
ਇਹ ਕਿਹੜੇ ਟੀਕੇ ਦੀ ਆਪ ਯਾਦ ਆ ਕੁਛ ਕਿ ਨਹੀਂ?
ਇਹ ਡਾਕਟਰ ਨੇ ਤੂਫਾਨ ਦਾ ਟੀਕਾ ਕਹਿ ਕੇ ਭਰਿਆ ਸੀ।
ਇਹ ਝੋਟੀ ਵੀ ਤੂਫਾਨ ਦੀ ਆਪ ਆ ਗਈ ਹੈ।
ਹਾਂ।
ਠੀਕ ਆ, ਆਪਾਂ ਨਾ ਤੂਫਾਨ ਦੇਖਿਆ ਨਾ ਜਾਣਦੇ ਆ।
ਹਾਂ, ਆਪਾਂ ਨੂੰ ਨਹੀਂ ਜਾਣਾ।
ਠੀਕ ਹੈ, ਤੇ ਪਰ ਇਹ ਤੂਫਾਨ ਬਣੀ ਖੜੀ ਆ ਹੁਣ।
ਹਾਂ।
ਦਿਨ ਕਹਿ ਲੈਂਦੀ ਆ ਸੂਣ ਦੇ ਇਹ?
ਦਿਨ ਹਜੇ ਦਸ ਲੈ ਜੂ ਮੌਜ ਨਾਲ, ਅੱਠ ਨੌ ਦਿਨ ਪੂਰੇ ਹੋਣ ਚ ਪਿਆ। ਪਿਛਲੀ ਵਾਰ ਸੱਤ ਦਿਨ ਉੱਤੋਂ ਦੀ ਲੈ ਕੇ ਸੂਈ ਸੀ।
ਪਿਛਲੇ ਸੂਏ ਦੁੱਧ ਕਿੰਨਾ ਚੋਲਿਆ ਸੀ ਇਹਦਾ?
ਪਿਛਲੇ ਸੂਏ ਆਪਾਂ ਚੋਇਆ ਤੇਰਾਂ ਕਿਲੋ, ਅਗਲੇ ਨੂੰ ਬਾਰਾਂ ਕੇ ਕਹਿੰਦੇ ਆ। ਚੋ ਤੇਰਾਂ ਕਿਲੋ ਚੋਇਆ।
ਵੀ ਬਾਰਾਂ ਕਿਲੋ ਦੁੱਧ ਆਪਾਂ ਪਿਛਲੇ ਸੂਏ ਦਾ ਝੋਲਿਆ।
ਹਾਂ, ਜੇ ਚੋਇਆ ਤੇਰਾਂ ਕਿਲੋ ਆ, ਆਪਾਂ ਬਾਰਾਂ ਕਹਿਣਾ ਹੁਣ।
ਕਹਿੰਦਾ ਭਾਵੇਂ ਐਤਕੀ ਤੁਹਾਡਾ ਮਨ ਕਹਿੰਦਾ ਫਿਰ ਤੇਰਾਂ ਤੋਂ ਪਾਰ ਚੱਲੂ।
ਤੇਰਾਂ ਤੋਂ ਭਰ ਜਾਓ।
ਕਹਿੰਦਾ ਭਾਵੇਂ ਲੈਣ ਵਾਲਾ ਤੇਰਾਂ ਕਿਲੋ ਦੁੱਧ ਮੰਨ ਕੇ ਲੈ ਲੈ।
ਹਾਂ, ਚਾਹੀ ਦਸ ਮੰਨ ਕੇ ਲੈ ਲੈ, ਆਪਾਂ ਨੂੰ ਨਹੀਂ।
ਜਾਇਜ਼ ਗੱਲ ਆ। ਤੇ ਇਹਦੇ ਆਪਾਂ ਗੱਲ ਕਰੀਏ, ਟੀਕਾ ਵਗੈਰਾ ਕਿਹੜਾ ਲੱਗਿਆ?
ਟੀਕਾ ਜੀ ਡੈਰੀ ਤੇ ਦੇਖ ਕੇ ਦੱਸਾਂਗੇ, ਜੇ ਤਾਂ ਲਿਖਿਆ ਹੋਇਆ ਦੱਸ ਲਾਂਗੇ, ਨਹੀਂ ਆਪਾਂ ਫਿਰ ਬਸ ਟੀਕਾ ਭਰਿਆ ਵਧੀਆ।
ਭਰਾਇਆ ਨੀਲੀ ਰਾਵੀ ਦਾ ਕਹਿ ਕੇ ਭਰਾਇਆ ਸੀ।
ਹਾਂ ਜੀ।
ਤੇ ਦਿਨ ਰਹਿ ਗਏ ਹਫ਼ਤਾ ਸੂਣ ਚ ਹਨਾ।
ਹਾਂ ਜੀ, ਪੰਜ ਸੱਤ ਦਿਨ ਉੱਤੋਂ ਜੀ ਉਹ
ਤੇ ਕਹਿੰਦਾ ਭਾਵ ਦਸ ਦਿਨਾਂ ਦੇ ਅੰਦਰ ਸੂਹ ਪੂਗੀ ਇਹ।
ਹਾਂ,
ਤੇ ਚੋਣ ਚਵਾ ਦੀ ਕਿਵੇਂ ਫਿਰ ਨਰਮ ਤੇ ਸ਼ਾਂਤ ਸੁਭਾਅ ਜਿਵੇਂ ਨੀਲੀ ਰਾਵੀ ਵਾਲੇ ਤੁਸੀਂ ਕਹਿੰਦੇ ਫਰਕ ਰਿਜ਼ਲਟ ਹੈਗਾ।
ਬਹੁਤ ਪੋਲੀ। ਹਾਂ, ਚਾਰ ਵਜੇ ਉਧਰ ਬਾਲਟੀ ਖੜਕਣ ਇਹਨੇ ਡਾਟ ਚੱਕ ਦਿੰਦੀ
ਠੀਕ ਆ ਵੀ ਇਹ ਕਹਿੰਦੇ ਬੱਲੀਆਂ ਮੱਝਾਂ ਉਹ ਕੰਮ ਹੈਗਾ ਵਿੱਚ ਇਹਦੇ ਹਨਾ।
ਹੂੰ
ਤੇ ਨਿਸ਼ਾਨੀਆਂ ਵਗੈਰਾ ਦੂਜੀ ਅੱਖ 'ਚ ਜਵਾਬ ਹੈਗਾ ਹਨਾ।
ਹੋਣਾ ਚਾਹੀਦਾ।
ਸਿੰਗੀ ਸੁੰਗੀ ਦੀ ਬਲਾ ਸੋਹਣੀ ਹੈ।
ਹਾਂ,
ਤੇ ਮੁੱਲ ਇਹਦਾ ਕੀ ਰੱਖਿਆ, ਰੇਟ ਇਹਦਾ?
ਮੁੱਲ ਇੱਕ ਸੱਤਰ ਆ ਜੀ, ਮਾਨ ਤੈਨੂੰ ਕਰ ਦਾਂਗੇ ਵਧੀਆ।
ਮਾਨ ਤਾਨ ਤੋਰੀ ਬਾਹਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਨਵਾਂ ਹਾਣ, ਦੂਜਾ ਸੂਆ, ਹਜੇ ਕਹਿਣ ਦਾ ਭਾਵ ਸੱਤ ਤੋਂ ਲੈ ਕੇ ਦਸ ਦਿਨ ਦੇ ਵਿੱਚ ਵਿੱਚ ਦੀ ਝੋਟੀ ਕੱਚੀ ਆ। ਸਿੰਗ ਸੁੰਗ ਦੇਖੋ, ਕਿਆ ਬਾਤ ਆ, ਸੋਹਣਾ ਸਿੰਗ ਆ ਤੇ ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਤੂਫਾਨ ਦੀ ਦੱਸਦੇ ਪਏ ਆ ਕਿ ਇਹ ਵੀਰ ਆਪ ਆ ਗਈ, ਬਾਕੀ ਪੱਕਾ ਸ਼ੋਰ ਨਹੀਂ ਹੈਗਾ। ਤੇ ਸੀਮਨ ਵੀ ਨੇ ਚੰਗਾ ਲੱਗਿਆ ਵਗਾ। ਪੈਠ ਪੁੜੇ ਦੀ ਬਣਤਰ ਦੇਖੋ ਇਹਦੀ, ਤੇ ਚਾਰੇ ਪੈਰ ਧੋਤੇ ਵੀ, ਨਿਸ਼ਾਨੀਆਂ ਵਗੈਰਾ ਪੂਰਾ ਕਵਰ ਕਰਦੀ ਹੈਗੀ। ਸੋ ਲੇਵਾ ਦੇਖੋ, ਫਿਟਨੈਸ ਤੇ ਪੂਰਾ ਨਵਾਂ ਹਾਣ ਆ ਜਾਵਾਂ, ਦੂਜਾ ਸੂਆ ਜਾਵਾਂ। ਭਲੇ ਚਲੋ। ਤੇ ਵੀਰੇ, ਚੋਣ ਚਵਾ ਦੀ ਪੂਰੀ ਬੋਲੀ ਆ ਜਮਾ?
ਹਾਂ ਜੀ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇਤਾ ਸੀ ਇਹਨੇ?
ਦੁੱਧ ਜੀ ਤਿੰਨ ਮਹੀਨੇ ਪਹਿਲਾਂ ਛੱਡੀ ਆ।
ਠੀਕ ਆ, ਤਿੰਨ ਮਹੀਨੇ ਪਹਿਲਾਂ ਦੁੱਧ ਤੋਂ ਛੱਡੀ ਆਪਾਂ, ਤੇ ਥਣ ਤੁਹਾਨੂੰ ਪੂਰੇ ਓਕੇ ਜਮਾ ਹਨਾ। ਤੇ ਇੱਕ ਲੱਖ ਸੱਤਰ ਹਜ਼ਾਰ ਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ ਜੀ।
ਠੀਕ ਆ, ਨੰਬਰ ਬੋਲ ਜੀ ਦੁਬਾਰੇ ਆਪਣਾ।
ਅਠੱਤਰ ਇੱਕ ਸੌ ਉਣੰਜਾ ਉਣੱਤਰ ਦੋ ਸੌ ਸੱਠ ਜੀ। ਦੂਜਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਅਠੱਤੀ ਇਕਾਹਠ ਨੌ ਸੌ ਸੋਲਾਂ।
ਖਾਸ ਹੰਡਿਆਇਆ ਆ ਗਿਆ ਨਾ?
ਹਾਂ ਜੀ।
ਕੋਠੇ ਆ ਗਏ, ਚੱਠੂ ਦੇ ਕੋਠੇ, ਆਊਟਲੈਟ ਦੇ ਨਜ਼ਦੀਕ ਆ ਗਏ।
ਕੋਠੇ ਚੱਠੂ ਦੇ। ਹਾਂ ਜੀ।
ਸੋ ਖਾਸ ਬਰਨਾਲਾ ਸ਼ਹਿਰ ਦੇ ਨਜ਼ਦੀਕ ਆ ਗਿਆ ਆਊਟਲੈਟ ਇਹ, ਡੀ ਮਾਰਟ ਜਿਹਨੂੰ ਕਹਿੰਦੇ ਆ। ਤੇ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਘਰੇਲੂ ਝੋਟੀ ਦਿਖਾਤੀ, ਇੱਕ ਲੱਖ ਸੱਤਰ ਹਜ਼ਾਰ ਕੀਮਤ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।